ਨਾਲੇ ਸਭ ਤੋਂ ਵੱਡੀ ਗੱਲ ਹੈ, ਇਹ ਜਿਹੜਾ ਕਹਿੰਦਾ ਸੀ ਵੀ ਆਪ ਧਰਨੇ ਦੇ ਵਿੱਚ ਸ਼ਾਮਲ ਹੁੰਦਾ ਸੀ, ਉਹ ਹੁਣ ਕਹਿੰਦਾ ਧਰਨੇ ਗਲਤ ਆ। ਇਹਦੀ ਜ਼ਬਾਨ ਤੋਂ ਭੱਜਣ ਵਾਲਾ, ਥੁੱਕ ਕੇ ਚੱਟਣ ਵਾਲਾ ਕੇਂਦਰ ਦਾ ਜਿਹੜਾ ਕੋਈ ਨਹੀਂ। ਕੇਜਰੀਵਾਲ ਧਰਨਿਆਂ 'ਚੋਂ ਨਿਕਲਿਆ ਤੇ ਆਮ ਆਦਮੀ ਪਾਰਟੀ। ਸਭ ਤੋਂ ਵੱਡੀ ਗੱਲ ਹੈ ਨਾ ਜਿਹੜੀ ਉਹਦੇ ਅੰਦਰ ਉਹ ਉਹ ਆਪਣੀ ਕਲਾ ਨਾਲ ਸੰਬੰਧ ਰੱਖਦੇ ਆ। ਕਲਾਕਾਰ ਹੀ ਉਹ ਹੁੰਦਾ ਜਿਹੜਾ ਨਾਟਕ ਕਰਦਾ। ਪਰਿਵਾਰ ਨੂੰ ਇਨਸਾਫ ਦਿਓ। ਇਨਸਾਫ ਦਿਓ, ਇਨਸਾਫ ਦਿਓ। ਮਨਪ੍ਰੀਤ ਕੌਰ ਦਾ FIR 'ਚ ਨਾਂ ਦਰਜ ਕਰੋ।
ਦਰਜ ਕਰੋ, ਦਰਜ ਕਰੋ।
ਮਨਪ੍ਰੀਤ ਦਾ FIR 'ਚ ਨਾਂ ਦਰਜ ਕਰੋ।
ਦਰਜ ਕਰੋ, ਦਰਜ ਕਰੋ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੀੜਤ ਪਰਿਵਾਰ ਨੂੰ ਇਨਸਾਫ ਦਿਓ।
ਇਨਸਾਫ ਦਿਓ, ਇਨਸਾਫ ਦਿਓ।
ਗ੍ਰਿਫਤਾਰ ਕਰੋ।
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭਾਈਚਾਰਕ ਜਥੇਬੰਦੀਆਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜੀ ਕਾਮਰੇਡ ਨਿਰਮਲ ਸਿੰਘ ਧਾਲੀਵਾਲ, ਤਹਿਸੀਲ ਸੈਕਟਰੀ, ਦਿਹਾਤੀ ਮਜ਼ਦੂਰ ਸਭਾ ਜਗਰਾਉਂ।
ਜਿਹੜਾ ਅੱਜ ਆਪਾਂ ਇਕੱਠੇ ਹੋਏ ਜੀ, ਇਹਦੇ ਬਾਰੇ ਕੋਈ ਜਾਣਕਾਰੀ ਦਿਓ।
ਮਸਾਲ ਸਾਹਿਬ, ਪਹਿਲਾਂ ਤਾਂ ਮੈਂ ਤੁਹਾਡਾ ਸਿੰਘ ਮਸਾਲ ਨਿਊਜ਼ ਦਾ ਧੰਨਵਾਦ ਕਰਦਾ ਕਿ ਤੁਸੀਂ ਸਾਡਾ ਸਾਥ ਦੇ ਰਹੇ ਹੋ, ਬਾਕੀ ਚੈਨਲ ਵੀ ਸਾਡਾ ਸਾਥ ਦੇ ਰਹੇ ਆ। ਮੈਂ ਮੀਡੀਆ ਸਾਰੇ ਦਾ ਹੀ ਧੰਨਵਾਦੀ ਹਾਂ ਕਿ ਜਦੋਂ ਵੀ ਬੁਲਾਈਦਾ, ਸਾਰਾ ਮੀਡੀਆ ਇੱਥੇ ਆਉਂਦਾ। ਸਾਡੀ ਆਵਾਜ਼ ਨੂੰ ਉਹ ਗੂੰਗੀ ਬੋਲੀ ਸਰਕਾਰ ਤੱਕ ਪਹੁੰਚਾਉਣ ਦੀ ਪੁਰਜ਼ੋਰ ਮੰਗ ਆ। ਇਹ ਤੁਹਾਡੇ ਵੀ ਐਫਰਟਸ ਨੇ, ਕੋਸ਼ਿਸ਼ਾਂ ਨੇ, ਪਰ ਜਿੰਨੀ ਵੱਧ ਤੋਂ ਵੱਧ ਨਿੰਦਿਆ ਕੀਤੀ ਜਾ ਸਕੇ, ਇਹ ਨਾਅਹਿਲ ਸਰਕਾਰਾਂ ਦੀ, ਪ੍ਰਸ਼ਾਸਨ ਦੀ, ਕਿਉਂਕਿ 3.5 ਸਾਲ ਹੋਣ ਵਾਲੇ ਆ ਇਸ ਧਰਨੇ ਨੂੰ, ਦਿਨ ਰਾਤ ਦਾ ਧਰਨਾ ਅਣਮਿੱਥੇ ਸਮੇਂ ਦਾ। ਤਾਂ ਸੋਚਣ ਵਾਲੀ ਗੱਲ ਹੈ ਕਿ ਅਸੀਂ ਇਨਸਾਫ ਮੰਗ ਰਹੇ ਹਾਂ ਉਸ ਬੰਦੇ ਤੇ ਜਿਹਨੇ SHO ਨਾ ਹੁੰਦੇ ਹੋਏ ਵੀ ਸਿਟੀ ਥਾਣਾ ਜਿਹੜਾ ਪਹਿਲਾਂ ਪੁਰਾਣਾ ਹੁੰਦਾ ਸੀ, ਉਦੋਂ ਇੱਕੋ ਹੀ ਹੁੰਦਾ ਸੀ ਸਿਟੀ ਤੇ ਸਦਰ, ਉੱਥੇ ਲਿਆ ਕੇ ਇੱਕ ਲੜਕੀ ਨਾਲ ਤੇ ਇੱਕ ਮਾਤਾ ਨਾਲ ਜੋ ਤਸ਼ੱਦਦ ਕੀਤਾ, ਅਣਮਨੁੱਖੀ ਤਸ਼ੱਦਦ ਸੀ, ਉਹ ਕਰੰਟ ਲਾਏ ਗਏ, ਉਹਨੂੰ ਮੌਤ ਦੇ ਕੰਢੇ ਲਿਆ ਪਹੁੰਚਾਇਆ। 15 ਸਾਲ ਮੰਜੇ ਤੇ ਮੰਜਾ ਹੋ ਕੇ ਉਹ ਆਖਰ ਮੌਤ ਦੇ ਮੂੰਹ ਵਿੱਚ ਜਾ ਪਈ। ਤਾਂ ਜਥੇਬੰਦੀਆਂ ਨੇ ਇਕੱਠੇ ਹੋ ਕੇ ਉੱਥੇ ਉਹਨਾਂ ਦੇ ਖਿਲਾਫ ਆਵਾਜ਼ ਉਠਾਈ, ਪੁਲਿਸ ਦੇ ਖਿਲਾਫ, ਪੁਲਿਸ ਅਫਸਰ ਦੇ। ਤਾਂ ਬੁਖਲਾਈ ਹੋਈ ਪੁਲਿਸ ਨੇ ਪਰਚਾ ਤਾਂ ਇੱਕ ਦਰਜ ਕਰਤਾ ਅੱਖਾਂ ਪੂੰਝਣ ਵਾਂਗੂ, ਪਰ ਉਹਦੇ 'ਚ ਮਨਪ੍ਰੀਤ ਦਾ ਨਾਂ ਛੱਡ ਕੇ ਧਾਲੀਵਾਲ ਦਾ, ਉਹ ਵੀ ਪੀੜਤ ਸੀ, ਉਹਨੇ ਵੀ ਆਪਦੀ ਨੌਜਵਾਨ ਬੇਟੀ ਗਵਾਈ, ਆਰਥਿਕ ਨੁਕਸਾਨ ਕਰਾਇਆ, ਬੱਚੇ ਰੋਲੇ ਤੇ ਬੇਲੋੜੀ ਪੁਲਿਸ ਤਸ਼ੱਦਦ ਦੇ ਵਿੱਚ ਜੇਲ੍ਹ ਵੀ ਕੱਟੀ ਤੇ ਹਿਰਾਸਤ 'ਚ ਵੀ ਤਸ਼ੱਦਦ ਸਹਿਆ। ਉਹਦਾ ਨਾਂ ਸ਼ਰਾਰਤ ਦੇ ਪੱਖੋਂ ਹੀ ਉਹਦੇ ਵਿੱਚ ਐਡ ਨਹੀਂ ਕੀਤਾ ਗਿਆ FIR ਦੇ, ਜਦੋਂ ਇਹਦੇ ਤੇ ਗੁਰਿੰਦਰਵਾਲ ਤੇ ਪਰਚਾ ਦਰਜ ਹੋਇਆ। ਜਥੇਬੰਦੀਆਂ ਤਹੱਈਆ ਕੀਤਾ ਹੋਇਆ ਕਿ ਜਿੰਨੀ ਦੇਰ ਉਹਦਾ ਨਾਂ ਨਹੀਂ ਸ਼ਾਮਲ ਕੀਤਾ ਜਾਂਦਾ, ਅਸੀਂ ਡਟ ਕੇ ਇਸ ਸੰਘਰਸ਼ ਦੇ ਵਿੱਚ ਸ਼ਾਮਲ ਹੋਵਾਂਗੇ ਔਰ ਮੰਗ ਕਰਾਂਗੇ ਕਿ ਉਹਦਾ ਨਾਂ ਸ਼ਾਮਲ ਕੀਤਾ ਜਾਵੇ। ਨੰਬਰ 2 ਤੇ ਉਸ ਦੋਸ਼ੀਆਂ ਦੇ ਖਿਲਾਫ ਪਰਚਾ ਦਰਜ ਹੋਇਆ ਹੋਇਆ, ਪਰ ਉਹਨਾਂ ਨੂੰ ਫੜਿਆ ਨਹੀਂ ਜਾ ਰਿਹਾ। ਇਹ ਪਰਚੇ ਨਾਂ ਦੀ ਚੀਜ਼ ਸਾਨੂੰ ਨਹੀਂ ਸਮਝ ਲੱਗੀ।
ਕਿ ਅੱਖਾਂ ਪੂੰਝਣ ਵਾਲਾ ਹੀ ਹਿਸਾਬ ਆ, ਕਿਉਂਕਿ ਦੋਸ਼ੀ ਨੂੰ ਸਜ਼ਾ ਤੋਂ ਪਾਸੇ ਹੋ ਜਾਂਦੇ ਆ। 3.5 ਸਾਲ ਅੱਜ ਪਰਚਾ ਦਰਜ ਹੋਏ ਨੂੰ ਵੀ ਹੋ ਗਏ, ਅਜੇ ਤੱਕ ਉਹਦੀ ਗ੍ਰਿਫਤਾਰੀ ਨਹੀਂ ਹੋਈ। ਇਸ ਕਰਕੇ ਉਹਦੀ ਗ੍ਰਿਫਤਾਰੀ ਦੀ, ਮਨਪ੍ਰੀਤ ਕੌਰ ਧਾਲੀਵਾਲ ਦਾ FIR 'ਚ ਨਾਂ ਤੇ ਪਰਿਵਾਰ ਨੂੰ ਜੋ ਮੁਆਵਜ਼ਾ ਬਣਦਾ ਪੀੜਤ ਦੋਨਾਂ ਪਰਿਵਾਰਾਂ ਨੂੰ, ਉਹ ਦਿੱਤਾ ਜਾਵੇ। ਤਾਂ ਅਸੀਂ ਜਥੇਬੰਦੀਆਂ ਵੀ ਧੰਨਵਾਦ ਕਰਨਗੀਆਂ ਸਰਕਾਰ ਦਾ, ਪ੍ਰਸ਼ਾਸਨ ਦਾ, ਤੇ ਅਸੀਂ ਵੀ ਓਨੀ ਦੇਰ ਧਰਨਾ ਜਾਰੀ ਰਹੂਗਾ। ਜੇ ਸਾਨੂੰ ਇਨਸਾਫ ਮਿਲ ਜਾਂਦਾ ਤਾਂ ਅਸੀਂ ਚੱਕਣ ਲਈ ਤਿਆਰ ਹਾਂ, ਸਾਡੇ ਨਾਲ ਗੱਲਬਾਤ ਸ਼ੁਰੂ ਕੀਤੀ ਜਾਵੇ। ਸਾਡਾ ਕੋਈ ਇਹ ਸ਼ੌਕ ਨਹੀਂ, ਅਸੀਂ ਨਿਆਂ ਦੀ ਖਾਤਰ ਬੈਠੇ ਹਾਂ ਵੀ ਨਿਆਂ ਮਿਲੇ। ਜਿੱਦਣ ਨਿਆਂ ਮਿਲ ਗਿਆ, ਅਸੀਂ ਧਰਨਾ ਉਹਨਾਂ ਤੋਂ ਪਹਿਲਾਂ ਹੀ ਚੱਕ ਦਿਆਂਗੇ, ਜਿੱਦਣ ਸਾਨੂੰ ਆਸ ਵੱਜ ਗਈ। ਧੰਨਵਾਦ ਸਰ।
ਹਾਂਜੀ ਸਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਰ ਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਡਾਕਟਰ ਗੁਰਮੇਲ ਸਿੰਘ ਕਲਾਰ ਹੈ ਜੀ। ਮੈਂ ਦਸ਼ਮੇਸ਼ ਕਿਸਾਨ ਮਜ਼ਦੂਰ ਯੂਨੀਅਨ ਰਜਿਸਟਰ ਜ਼ਿਲ੍ਹਾ ਲੁਧਿਆਣਾ ਤੋਂ ਇਕਾਈ ਪਿੰਡ ਕਲਾਰ ਦਾ ਪ੍ਰਧਾਨ ਹਾਂ ਜੀ।
ਸਰ ਜੀ, ਜਿਹੜਾ ਅੱਜ ਧਰਨੇ ਤੇ ਪਹੁੰਚੇ, ਇਹਦੇ ਬਾਰੇ ਕੋਈ ਜਾਣਕਾਰੀ ਦਿਓ ਜੀ।
ਹਾਂਜੀ, ਧਰਨੇ ਵਾਸਤੇ ਅਸੀਂ ਪਹੁੰਚੇ ਹਾਂ ਜੀ। ਇਹ ਧਰਨਾ ਇੱਕ ਲੜਕੀ ਦਾ ਤੇ ਉਹਦੇ ਮਾਤਾ ਤੇ ਜ਼ੁਲਮ ਕੀਤਾ ਪੁਲਿਸ ਨੇ, ਸੁਰਿੰਦਰ ਬੱਲ ਨੇ। ਉਹਨਾਂ ਨੂੰ ਇੰਨਾ ਜ਼ਿਆਦਾ ਤੰਗ ਕੀਤਾ ਕਿ ਲੜਕੀ 15 ਸਾਲ ਮੰਜੇ ਤੇ ਪੈ ਕੇ ਮੌਤ ਦੇ ਮੂੰਹ 'ਚ ਚਲੀ ਗਈ। ਹਲੇ ਤੱਕ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ, ਜਦੋਂ ਕਿ ਉਸ ਪੁਲਿਸ ਅਧਿਕਾਰੀ ਤੇ ਪਰਚਾ ਦਰਜ ਹੋਇਆ ਹੋਇਆ, 307 ਦਾ ਇਰਾਦਾ ਕਤਲ ਦਾ ਪਰਚਾ ਦਰਜ ਹੋਇਆ ਹੋਇਆ, ਉਹਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ। ਇਹ ਵੀ ਇੱਕ ਸਰਕਾਰ ਦੀ ਚਾਲ ਆ ਉਹਨੂੰ ਬਚਾਉਣ ਦੀ। ਅਸੀਂ ਮੰਗ ਕਰਦੇ ਹਾਂ ਪੁਰਜ਼ੋਰ ਵੀ ਉਸ ਅਧਿਕਾਰੀ ਨੂੰ ਛੇਤੀ ਤੋਂ ਛੇਤੀ ਗ੍ਰਿਫਤਾਰ ਕੀਤਾ ਜਾਵੇ, ਪੀੜਤ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ ਤੇ ਬਣਦਾ ਮੁਆਵਜ਼ਾ ਦਿੱਤਾ ਜਾਵੇ, ਮਾਤਾ ਜੀ ਨੂੰ ਪੈਨਸ਼ਨ ਦਿੱਤੀ ਜਾਵੇ ਤੇ ਹੋਰ ਮਨਪ੍ਰੀਤ ਧਾਲੀਵਾਲ ਦਾ FIR ਦੇ ਵਿੱਚ ਨਾਂ ਦਰਜ ਕੀਤਾ ਜਾਵੇ। ਤੇ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਪਰਿਵਾਰ ਨੂੰ ਕਿ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ। ਹਰੇਕ ਦੁੱਖ ਸੁੱਖ ਦੇ ਵਿੱਚ ਤੁਹਾਡਾ ਸਾਥ ਦੇਵਾਂਗੇ। ਇੰਨਾ ਕੁ ਕਹਿਣਾ ਖਿਮਾ ਦੇ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ ਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਜੀ ਕਾਮਰੇਡ ਭਰਪੂਰ ਸਿੰਘ, ਪਿੰਡ ਸੱਜਾਵਾਲ, ਮਜ਼ਦੂਰ ਸੰਘਰਸ਼ ਕਮੇਟੀ ਦਾ ਪ੍ਰਧਾਨ।
ਜਿਹੜਾ ਕਿ ਅੱਜ ਅਸੀਂ ਇਕੱਠੇ ਹੋਏ ਹਾਂ। ਵੈਸੇ 3.5 ਸਾਲ ਹੋ ਗਏ ਸਾਨੂੰ ਇਕੱਠੇ ਹੁੰਦਿਆਂ ਨੂੰ, ਹਰ ਇੱਕ ਐਤਵਾਰ ਤੇ ਦਿਨ ਪਰ ਰਾਤ ਅਸੀਂ ਸੰਘਰਸ਼ ਲੜ ਰਹੇ ਹਾਂ ਸਰਕਾਰ ਦੇ ਖਿਲਾਫ ਵੀ ਸਾਨੂੰ ਜਿਹੜੇ ਹੱਕ ਦਿੱਤੇ ਜਾਣ, ਜੋ ਕਿ ਐਸਸੀ ਕਮਿਸ਼ਨ ਦੇ ਆਰਡਰ ਆ, ਹੁਕਮਾਂ ਦੇ ਅਨੁਸਾਰ ਜੋ ਵੀ ਮੁਆਵਜ਼ਾ ਬਣਦਾ, ਪਰਿਵਾਰ ਨੂੰ ਨੌਕਰੀ ਬਣਦੀ ਆ, ਮਾਤਾ ਨੂੰ ਪੈਨਸ਼ਨ ਬਣਦੀ ਆ, ਉਸ ਹਿਸਾਬ ਦੇ ਨਾਲ ਸਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ। ਤੇ ਜਿਹੜਾ ਕਿ ਜਿੰਨਾ ਚਿਰ ਸਾਨੂੰ ਇਸ ਚੀਜ਼ ਦੀ ਨਹੀਂ ਮਦਦ ਮਿਲਦੀ ਜਾਂ ਸਾਡੇ ਨਾਲ ਸਰਕਾਰ ਜਾਂ ਬਹਿ ਕੇ ਤੈਅ ਨਹੀਂ ਕਰਦੇ, ਓਨਾ ਚਿਰ ਅਸੀਂ ਜ਼ਰੂਰ ਲੜਾਂਗੇ। ਇਹਦੇ ਵਿੱਚ ਮਨਪ੍ਰੀਤ ਧਾਲੀਵਾਲ ਦਾ ਜਿਵੇਂ ਨਾਂ FIR ਦਰਜ ਦੇ ਵਿੱਚੋਂ ਬਾਹਰ ਕੀਤਾ ਸੀ, ਉਹਦੀ ਮੰਗ ਕਰਦੇ ਹਾਂ ਵੀ ਉਹਦਾ ਸ਼ਾਮਲ ਕੀਤਾ ਜਾਵੇ FIR ਦਰਜ ਦੇ ਵਿੱਚ। ਕਿਉਂ ਦੋਨਾਂ ਪਰਿਵਾਰਾਂ ਦਾ ਬਰਾਬਰ ਦਾ ਹੀ ਉਜਾੜਾ ਹੋਇਆ 15 ਸਾਲ ਤੋਂ। ਦੋਨੇ ਪਰਿਵਾਰ ਇਹਦੇ ਵਿੱਚ ਸ਼ਾਮਲ ਹੋਣੇ ਚਾਹੀਦੇ, ਅਸੀਂ ਇਹਦੀ ਮੰਗ ਕਰਦੇ ਹਾਂ। ਜਿਹੜੀਆਂ ਕਿ ਅਸੀਂ ਕਹਿੰਦੇ ਵੀ ਕਾਨੂੰਨ ਦੋ ਆ, ਇਸੇ ਕਰਕੇ ਕਾਨੂੰਨ ਦੋ ਬਣਦੇ ਆ ਨਾ ਇੱਥੇ ਵੀ ਜਿਵੇਂ ਕਿ ਇੱਕ ਤਾਂ ਸ਼ਾਮਲ ਕਰ ਲਿਆ FIR ਦਰਜ ਦੇ ਵਿੱਚ ਨੂੰ, ਦੂਜੇ ਨੂੰ ਬਾਹਰ ਕਰ ਦਿੱਤਾ।
ਸਰ, ਜਦੋਂ ਦਾ ਇਹ ਧਰਨਾ ਲੱਗਾ ਵਾ, ਇੱਥੋਂ ਦਾ ਕੋਈ MLA, ਕੋਈ ਲੀਡਰ ਪਹੁੰਚਿਆ?
ਦੇਖੋ ਜੀ, ਜਿਹੜੇ ਇੱਥੋਂ ਦੇ MLA ਸਾਹਿਬ ਆ ਜਾਂ ਕੋਈ ਪ੍ਰਧਾਨ ਆ, ਸਰਕਾਰ ਦੇ ਨੁਮਾਇੰਦੇ ਆ, ਉਹਨਾਂ ਦੀਆਂ ਬਿਲਕੁਲ ਅੱਖਾਂ ਬੰਦ ਆ ਜੀ। ਕਿਉਂ ਅੱਖਾਂ ਤਾਂ ਉਹਨਾਂ ਦੀਆਂ ਖੁੱਲ੍ਹਦੀਆਂ ਜਿੱਧਰਲੇ ਪਾਸੇ ਨੂੰ ਉਹਨਾਂ ਨੇ ਕਬਜ਼ੇ ਕੁਬਜ਼ੇ ਲੈਣੇ ਆ, ਜਾਂ ਕੋਠੀਆਂ ਤੇ ਕਬਜ਼ੇ ਲੈਣੇ ਆ, ਜਾਂ ਜ਼ਮੀਨਾਂ ਤੇ ਕਬਜ਼ੇ ਲੈਣੇ ਆ, ਉਧਰਲੇ ਪਾਸੇ ਨੂੰ ਤਾਂ ਜ਼ਰੂਰ ਧਿਆਨ ਆ। ਪਰ ਜਿਹੜਾ ਕਿ ਆ ਅਸੀਂ ਕਹਿੰਦੇ ਵੀ ਮੇਰਾ ਹੋਇਆ ਕੀ ਕਸੂਰ ਜੇ ਮਾੜੇ ਘਰ ਜੰਮਿਆ। ਇਹ ਇੱਕ ਐਸਸੀ ਪਰਿਵਾਰ ਨਾਲ ਮਸਲਾ ਜੁੜਿਆ ਹੋਇਆ, ਐਸਸੀ ਪਰਿਵਾਰਾਂ ਦੀ ਬੇਟੀ ਆ, ਜਿਹੜਾ ਕਿ ਇੱਧਰ ਨੂੰ ਉਹ ਨਹੀਂ ਝਾਕਦੇ। ਉਹ ਵੀ ਬੇਟੀ ਜਿਹੜੀ ਹੈਗੀ ਆ, ਐਸਸੀ ਪਰਿਵਾਰ ਚੋਂ ਹੀ ਸਾਡੀ MLA ਆ, ਐਸਸੀ ਪਰਿਵਾਰ ਚੋਂ ਹੀ ਇਹ ਨੇ। ਅਸੀਂ ਕਹਿੰਦੇ ਵੀ ਜ਼ਰੂਰ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ। ਜਦੋਂ ਕਿ ਵਿਰੋਧੀ ਪਾਰਟੀ MLA ਬਣੀ ਸੀ ਕਾਂਗਰਸ ਸਰਕਾਰ ਦੀ, ਉਦੋਂ ਤਾਂ ਆਉਂਦੀ ਰਹੀ ਆ ਇੱਥੇ ਵੀ ਮੈਨੂੰ ਵੋਟਾਂ ਪਾ ਦਿਓ, ਵੀ ਮੈਂ ਜ਼ਰੂਰ ਤੁਹਾਡੇ ਧਰਨੇ ਜਾ ਕੇ ਬੈਠਾ ਕਰੂੰਗੀ। ਜਦੋਂ ਤੋਂ ਸਰਕਾਰ ਦੁਬਾਰੇ ਨਵੀਂ ਬਣ ਗਈ, ਉਦੋਂ ਤੋਂ ਤਾਂ ਉਹਨਾਂ ਨੇ ਅੱਖਾਂ ਮੀਚ ਲਈਆਂ, ਇੱਧਰ ਨੂੰ ਝਾਕਣ ਦੀ ਵੀ ਕੋਟ ਨਹੀਂ, ਚਾਹੇ ਕੋਈ MLA ਹੋਵੇ, ਚਾਹੇ ਕੋਈ ਹੋਰ ਹੋਵੇ ਉਹਨਾਂ ਦਾ।
ਲਾਸਟ ਵਿੱਚ ਕੀ ਕਹਿਣਾ ਚਾਹੁੰਦੇ ਜੀ? ਲਾਸਟ ਵਿੱਚ ਕੀ ਕਹਿਣਾ ਚਾਹੁੰਦੇ?
ਲਾਸਟ ਦੇ ਵਿੱਚ ਤਾਂ ਮੈਂ ਇਹੀ ਕਹੂੰਗਾ ਜੀ ਵੀ ਜਿੰਨਾ ਚਿਰ ਅਸੀਂ ਇਸ ਮਸਲੇ ਨੂੰ ਜਿੱਤ ਵੱਲ ਨਹੀਂ ਜਾਂਦੇ, ਨਹੀਂ ਜਿੱਤਦੇ, ਓਨਾ ਚਿਰ ਅਸੀਂ ਜ਼ਰੂਰ ਲੜਾਂਗੇ, ਲੜਦੇ ਰਹਾਂਗੇ, ਲੜਦੇ ਆਏ ਹਾਂ। ਕਿਸੇ ਤੋਂ ਈਨ ਨਹੀਂ ਮੰਨਾਂਗੇ, ਨਾ ਹੀ ਈਨ ਮੰਨੀ ਆ। ਅਸੀਂ ਇਸ ਚੀਜ਼ ਤੇ ਡਟ ਕੇ ਮੁਕਾਬਲਾ ਕਰਾਂਗੇ। ਜਿਹੜਾ ਆਉਣ ਵਾਲਾ ਸਮਾਂ ਵਾ, ਉਹ ਵੀ ਸਰਕਾਰ ਨੂੰ ਦੱਸਾਂਗੇ ਵੀ ਮੂਹਰੇ ਸਮਾਂ ਤੁਹਾਡੇ ਤੇ ਕੀ ਆ, ਤੇ ਸਾਡੀ ਹੁਣ ਤੱਕ ਨਹੀਂ ਸਾਰ ਲਈ ਜਿਹੜਾ 2027 ਵਾਲਾ ਵਾ। ਜੈ ਜਨਤਾ, ਜਿੱਤ ਲੜਨ ਵਾਲੇ ਲੋਕਾਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੇਅਰਮੈਨ ਸਾਹਿਬ ਦੀ ਫੋਟੋ ਲੈ ਲਿਆ।
ਹਾਂਜੀ ਸਿੰਘ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਿੰਘ ਜੀ, ਕੀ ਨਾਂ ਜੀ ਆਪਣਾ?
ਦਾਸ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਸਿੱਖ ਜਥੇਬੰਦੀ ਤੋਂ ਲੁਧਿਆਣਾ ਬਰਨਾਲਾ ਜ਼ਿਲ੍ਹੇ ਤੋਂ ਪ੍ਰਧਾਨ ਜਸਪ੍ਰੀਤ ਸਿੰਘ। ਸੋ ਇਹ ਲੰਮੇ ਪਿਛਲੇ 3 3.5 ਸਾਲ ਤੋਂ ਜਿਹੜਾ ਚੱਲ ਰਿਹਾ ਸਾਡਾ ਜਗਰਾਉਂ ਸਿਟੀ ਥਾਣੇ ਮੂਹਰੇ ਧਰਨਾ, ਇਹਦੇ ਬਾਰੇ ਮੈਂ ਗੱਲ ਕਰਾਂ ਕਿ ਜਿੱਥੇ ਪ੍ਰਸ਼ਾਸਨ ਵੱਲੋਂ ਪੀੜਤ ਪਰਿਵਾਰ ਦੇ ਨਾਲ ਧੱਕੇਸ਼ਾਹੀ ਲਗਾਤਾਰ ਸਾਡੇ ਮਤਲਬ ਸਮੂਹਕ ਏਕਤਾ ਦੇ ਨਾਲ ਲੜ ਰਹੀਆਂ ਜਥੇਬੰਦੀਆਂ ਦੇ ਧਿਆਨ 'ਚ ਆ ਰਹੀ ਹੈ, ਉੱਥੇ ਜਿਹੜੀ ਭਗਵੰਤ ਮਾਨ ਸਰਕਾਰ ਆ, ਜਿਹਨੇ ਮਤਲਬ ਸੱਚ ਤੇ ਇਨਸਾਫ ਦੀਆਂ ਲੜਾਈਆਂ ਦੇ ਪੀੜਤ ਲੋਕਾਂ ਨੂੰ ਇਨਸਾਫ ਦੇ ਵੱਡੇ ਵੱਡੇ ਦਮਗਜੇ ਮਾਰਨ ਵਾਲੀ ਜਿਹੜੀ ਇਹ ਸਰਕਾਰ ਆ, ਇਹ ਬਿਲਕੁਲ ਹੀ ਪੀੜਤ ਗਰੀਬ ਪਰਿਵਾਰਾਂ ਨੂੰ ਇਨਸਾਫ ਦੇਣ 'ਚ ਅਸਫਲ ਰਹੀ ਆ। ਕੋਈ ਮਤਲਬ ਇਹਨਾਂ ਤੋਂ ਇਨਸਾਫ ਦੀ ਉਮੀਦ ਨਹੀਂ। ਹਾਲਾਂਕਿ ਪਿਛਲੇ 3.5 ਸਾਲ ਤੋਂ ਜਦੋਂ ਇਹ ਲਗਾਤਾਰ ਸਮੂਹਕ ਰੂਪ 'ਚ ਜਥੇਬੰਦੀਆਂ ਵੱਲੋਂ ਇਹ ਲੜਿਆ ਜਾ ਰਿਹਾ ਜਗਰਾਉਂ ਇਹ ਧਰਨਾ, ਜੋ ਇਹ ਸੰਘਰਸ਼ ਲੜਿਆ ਜਾ ਰਿਹਾ ਧਰਨੇ ਤੇ, ਇਹ ਬਿਲਕੁਲ ਇੱਦਾਂ ਨਹੀਂ ਹੈਗਾ ਕਿ ਕੋਈ ਲੁਕੀ ਛਿਪੀ ਗੱਲ ਆ, ਇਹ ਨਸ਼ਰਾ ਪੂਰੀ ਆਲ ਕਹਿ ਸਕਦੇ ਹਾਂ ਵੀ ਸਾਰੇ ਪਾਸੇ ਇਹਦਾ ਪਤਾ ਵਾ। ਬਾਵਜੂਦ ਇਹ ਨਹੀਂ ਹੈਗਾ ਕਿ ਕੋਈ ਇਹਨਾਂ ਦੇ ਕੋਈ ਮਤਲਬ ਇੰਟੈਲੀਜੈਂਸੀ ਦੇ ਕੋਈ ਵਿਭਾਗ ਰਾਹੀਂ ਕੋਈ ਸਰਕਾਰਾਂ ਤੱਕ ਕੰਨਾਂ ਤੱਕ ਖਬਰਾਂ ਨਹੀਂ ਪਹੁੰਚਦੀਆਂ ਵੀ ਕੀ ਕਿੱਥੇ ਕੀ ਹੋ ਰਿਹਾ ਵਾ। ਪਰ ਮੈਂ ਕਹੂੰਗਾ ਕਿ ਮਤਲਬ ਜਿਵੇਂ ਹੱਥ ਹੀ ਹੱਥ ਨੂੰ ਧੋਂਦਾ ਵਾ, ਉਵੇਂ ਇਹ ਜਿਹੜੀਆਂ ਸਰਕਾਰਾਂ ਨੇ, ਹਕੂਮਤਾਂ ਨੇ, ਪ੍ਰਸ਼ਾਸਨ ਦੇ ਨਾਲ ਰਲ ਕੇ ਰਲੀ ਮਿਲੀ ਜੀ ਚੱਲਦੀਆਂ ਨੇ। ਇਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਹੈਗਾ ਸਮਾਜ ਦੇ ਵਿੱਚ ਕੀ ਕਿੱਥੇ ਧੱਕੇਸ਼ਾਹੀ, ਕਿਹੜੇ ਪੀੜਤ ਪਰਿਵਾਰ, ਕਿਹੜੇ ਪੀੜਤ ਵਰਗ ਨਾਲ ਕੀ ਕੁਛ ਹੋ ਰਿਹਾ ਵਾ। ਹਾਲਾਂਕਿ ਇੱਕ ਜ਼ੁਲਮ ਦੀ ਇੱਕ ਬਹੁਤ ਵੱਡੀ ਦਾਸਤਾਨ ਆ। 17 ਕੁ ਸਾਲ ਦੀ ਸਾਡੀ ਭੈਣ ਕੁਲਵੰਤ ਕੌਰ, ਜਿਹਨੇ ਇੰਨਾ ਹੀ ਲੰਮਾ ਸਮਾਂ ਲਗਭਗ 17 ਸਾਲ ਮੰਜੇ ਤੇ ਪੈ ਕੇ ਪਿੰਜਰ ਵਰਗੀ ਹਾਲਤ ਹੋ ਕੇ ਜਿਹਨੇ ਆਪਣਾ ਦਮ ਤੋੜਿਆ, ਤੇ ਆਫਟਰ ਉਸ ਦੀ ਮੌਤ ਤੋਂ ਬਾਅਦ ਜਿਉਂਦੇ ਜੀ ਤਾਂ ਇਨਸਾਫ ਨਹੀਂ ਮਿਲਿਆ। ਬਾਅਦ ਚੋਂ ਜਥੇਬੰਦੀਆਂ ਦੇ ਸੰਘਰਸ਼ ਕਰਨ ਤੋਂ ਬਾਅਦ ਅਸੀਂ ਇਹ ਪਰਚਾ ਦਰਜ ਕਰਾਇਆ, ਪਰ ਪਰਚਾ ਦਰਜ ਕਰਨ ਦੇ ਬਾਵਜੂਦ ਪੀੜਤ ਪਰਿਵਾਰ ਲਈ ਇਨਸਾਫ ਅਜੇ ਦੂਰ ਦੀ ਕੌਡੀ ਇਹ ਬਣਾ ਕੇ ਰੱਖਿਆ ਹੋਇਆ ਵਾ। ਸੋ ਮੈਂ ਲੱਖ ਲਾਹਨਤ ਦਿੰਦਾ ਇਸ ਮੌਜੂਦਾ ਸਰਕਾਰ ਨੂੰ, ਜਿਹੜੀ ਗਰੀਬਾਂ ਤੇ ਪਰਿਵਾਰਾਂ, ਮਤਲਬ ਮਜ਼ਦੂਰ ਪਰਿਵਾਰਾਂ ਨਾਲ ਹੋ ਰਹੇ ਧੱਕੇਸ਼ਾਹੀ ਦੇ ਵਿੱਚ ਨਿਆਂ ਦਿਵਾਉਣ ਦੇ ਵਿੱਚ ਅਸਫਲ ਰਹੀ ਆ। ਤੇ ਮੈਨੂੰ ਨਹੀਂ ਲੱਗਦਾ ਵੀ ਇਹਨਾਂ ਤੋਂ ਕੋਈ ਉਮੀਦ ਰੱਖੀ ਵੀ ਜਾ ਸਕਦੀ ਹੈ। ਇਹ ਤਾਂ ਸਾਡੀ ਜਿੱਤ ਸਾਡੇ ਲੜਨ ਵਾਲੇ ਲੋਕਾਂ ਦੀ ਆ, ਜਿਹੜੇ ਅਸੀਂ ਸਮੂਹਕ ਭਰਾਤਰੀ ਜਥੇਬੰਦੀਆਂ ਦੇ ਏਕੇ ਦੇ ਵਿੱਚ ਅਸੀਂ ਲੜ ਰਹੇ ਹਾਂ ਸੰਘਰਸ਼ ਨੂੰ। ਅਸੀਂ ਇਹਨੂੰ ਜਿੱਤ ਤੱਕ ਲੈ ਕੇ ਜਾਵਾਂਗੇ। ਦੋਸ਼ੀਆਂ ਦੇ ਬਰਖਲਾਫ ਪੂਰਾ ਡਟ ਕੇ ਡਟਵਾਂ ਸੰਘਰਸ਼ ਲੜਿਆ ਜਾਊਗਾ। ਇਨਸਾਫ ਹਰ ਹਾਲਤ ਵਿੱਚ ਲੈ ਕੇ ਰਹਾਂਗੇ ਤੇ ਇਨਸਾਫ ਦੀ ਇਹ ਲੜਾਈ ਉਦੋਂ ਤੱਕ ਜਾਰੀ ਰਹੂਗੀ ਜਦੋਂ ਤੱਕ ਅਸੀਂ ਪੀੜਤ ਪਰਿਵਾਰ ਨੂੰ ਨਿਆਂ ਨਹੀਂ ਦਿਵਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।